Diary ਦੇ ਨਾਲ।
ਜਿਹੜੇ ਘਰਾਂ ਦੇ ਵਿੱਚ ਲਾਹਣ ਵਗੈਰਾ ਕੱਢਦੇ ਆ ਨਸ਼ਾ ਤਸਕਰ ਜਾਂ ਦਾਰੂ ਖਰੀਦ ਕਰਨ ਤੇ ਭੱਠੀ ਵਗੈਰਾ ਲਾਉਂਦੇ ਆ ਜੀ, ਇਹ ਡੌਗ ਆਪਣੀ ਸੁੰਘਣ ਸਮਰੱਥਾ ਦੇ ਨਾਲ ਲਾਹਣ ਫੜਨ ਦੇ ਵਿੱਚ ਬੜੀ ਮਦਦ ਕਰ ਰਿਹਾ ਹੈ। ਅਸੀਂ ਆਪਣੇ Faridkot ਦੇ ਜਿਹੜੇ ਥੋੜ੍ਹੇ ਪਿੰਡਾਂ 'ਚ ਲੈ ਕੇ ਗਏ ਜੀ, ਜਿਵੇਂ ਰਾਈਆਂ ਵਾਲਾ ਪਿੰਡ, ਬੁੱਟਰ ਪਿੰਡ, ਮਚਾਕੀ ਕਲਾਂ, ਮਚਾਕੀ ਖੁਰਦ। ਹੁਣ ਤੱਕ ਇਹਨਾਂ ਪਿੰਡਾਂ ਦੇ ਵਿੱਚ ਅਸੀਂ ਇਹਦੀ ਮਦਦ ਦੇ ਨਾਲ ਸਰਚ ਅਭਿਆਨ ਚਲਾਇਆ ਜੀ। ਪਰ ਇਹ ਆਪਦੀ ਸੁੰਘਣ ਸਮਰੱਥਾ ਦੇ ਨਾਲ ਇਹ ਪਤਾ ਲਗਾਉਂਦਾ ਵੀ ਲਾਹਣ ਕਿੱਥੇ ਦੱਬੀ ਹੋਈ ਹੈ। ਜਿੱਥੇ ਲਾਹਣ ਦੱਬੀ ਆ, ਉੱਥੇ ਜਾ ਕੇ ਇਹ ਬੈਠ ਜਾਂਦਾ ਤੇ ਅਸੀਂ ਫਿਰ ਜਦੋਂ ਬੈਠਦਾ ਤੇ ਉਹ ਜਗ੍ਹਾ ਪੁੱਟ ਕੇ ਦੇਖਦੇ ਹਾਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਚ ਆਬਕਾਰੀ ਵਿਭਾਗ ਕੋਲੇ, ਐਕਸਾਈਜ਼ ਵਿਭਾਗ ਕੋਲੇ ਇੱਕ ਨਵਾਂ ਡੌਗ ਆਇਆ ਹੈ, ਉਸ ਦਾ ਨਾਂ ਹੈ ਲੀਓ ਤੇ ਲੀਓ ਅੱਜ ਕੱਲ੍ਹ ਧੂੜਾਂ ਪੱਟ ਰਿਹਾ ਹੈ। Faridkot ਦੇ ਨਾਲ ਨਾਲ ਇਸ ਦੇ ਲਾਗਲੇ ਹੋਰ ਦੋ ਜ਼ਿਲ੍ਹਿਆਂ ਦੇ ਵਿੱਚ ਲੀਓ ਦੀਆਂ ਧੁੰਮਾਂ ਪੈ ਰਹੀਆਂ। ਕਾਰਨ ਆ ਕਿ ਉਹ ਸੁੰਘ ਕੇ ਦੱਸ ਦਿੰਦਾ ਕਿ ਕਿੱਥੇ ਕਿੱਥੇ ਨਜਾਇਜ਼ ਸ਼ਰਾਬ ਪਈ ਆ, ਕਿੱਥੇ ਲਾਹਣ ਪਾਇਆ ਹੋਇਆ ਹੈ, ਕਿੱਥੇ ਦੇਸੀ ਸ਼ਰਾਬ ਪਈ ਆ। ਤੇ ਹੁਣ ਤੱਕ ਉਸਨੇ Faridkot, ਮੋਗਾ ਤੇ ਮੁਕਤਸਰ ਜ਼ਿਲ੍ਹਿਆਂ ਦੇ ਵਿੱਚ ਹਜ਼ਾਰਾਂ ਲੀਟਰ ਨਜਾਇਜ਼ ਸ਼ਰਾਬ ਫੜੀ ਹੈ ਤੇ ਹੁਣ ਇਹ ਸ਼ਰਾਬ ਕੱਢਣ ਵਾਲਿਆਂ ਨੂੰ, ਨਜਾਇਜ਼ ਸ਼ਰਾਬ ਰੱਖਣ ਵਾਲਿਆਂ ਨੂੰ ਭਾਜੜਾਂ ਪਾਈ ਬੈਠਾ ਹੈ ਤੇ ਉਹਨਾਂ ਨੂੰ ਫਿਕਰ ਪਿਆ ਹੋਇਆ ਹੈ ਕਿ ਕਿਤੇ ਲੀਓ ਉਹਨਾਂ ਦੇ ਪਿੰਡ ਵਿੱਚ ਨਾ ਆ ਜਾਵੇ।
ਸਰ, ਆਪਣੇ ਕੋਲੇ ਲੀਓ ਨਾਮ ਦਾ ਡੌਗ ਆਇਆ ਜੀ, ਜਿਹੜਾ ਐਕਸਾਈਜ਼ ਨੂੰ ਅਲਾਟ ਹੋਇਆ ਆਪਣੇ, ਤੇ ਇਸ ਅਸੀਂ ਡੌਗ ਦੀ ਮਦਦ ਨਾਲ ਕਾਫੀ ਪਿੰਡਾਂ ਦੇ ਵਿੱਚ ਸਰਚ ਅਭਿਆਨ ਚਲਾਇਆ ਜੀ। ਜਿਹੜੇ ਘਰਾਂ ਦੇ ਵਿੱਚ ਲਾਹਣ ਵਗੈਰਾ ਕੱਢਦੇ ਆ ਨਸ਼ਾ ਤਸਕਰ ਜਾਂ ਦਾਰੂ ਖਰੀਦ ਕਰਨ ਤੇ ਭੱਠੀ ਵਗੈਰਾ ਲਾਉਂਦੇ ਆ ਜੀ, ਇਹ ਡੌਗ ਆਪਣੀ ਸੁੰਘਣ ਸਮਰੱਥਾ ਦੇ ਨਾਲ ਲਾਹਣ ਫੜਨ ਦੇ ਵਿੱਚ ਬੜੀ ਮਦਦ ਕਰ ਰਿਹਾ ਹੈ, ਜਿਹਦੀ ਮਦਦ ਦੇ ਨਾਲ ਅਸੀਂ ਆਪਣੀ ਜਿਹੜੀ ਰੇਂਜ ਆ ਮੋਗਾ, ਮੁਕਤਸਰ, Faridkot ਸਾਡੇ ਸਾਹਿਬ ਕੋਲ ਆ ਜੀ, ਉਹਦੀ ਮਦਦ ਨਾਲ ਹਜ਼ਾਰਾਂ ਲੀਟਰ ਲਾਹਣ ਫੜ ਕੇ ਅਸੀਂ ਮੌਕੇ 'ਤੇ ਨਸ਼ਟ ਕਰ ਚੁੱਕੇ
ਤਾਂ Faridkot ਜ਼ਿਲ੍ਹੇ ਦੇ ਵਿੱਚ ਕਿਹੜੇ ਕਿਹੜੇ ਪਿੰਡਾਂ 'ਚ ਹੁਣ ਤੱਕ ਤੁਸੀਂ ਉਹਦੇ ਲੈ ਕੇ ਗਏ ਹੋ ਸਰਚ ਲਈ?
ਹਾਂ। ਅਸੀਂ ਆਪਣੇ Faridkot ਦੇ ਜਿਹੜੇ ਥੋੜ੍ਹੇ ਪਿੰਡਾਂ 'ਚ ਲੈ ਕੇ ਗਏ ਜੀ, ਜਿਵੇਂ ਰਾਈਆਂ ਵਾਲਾ ਪਿੰਡ, ਬੁੱਟਰ ਪਿੰਡ, ਮਚਾਕੀ ਕਲਾਂ, ਮਚਾਕੀ ਖੁਰਦ। ਹੁਣ ਤੱਕ ਇਹਨਾਂ ਪਿੰਡਾਂ ਦੇ ਵਿੱਚ ਅਸੀਂ ਇਹਦੀ ਮਦਦ ਦੇ ਨਾਲ ਸਰਚ ਅਭਿਆਨ ਚਲਾਇਆ ਜੀ। ਬਾਕੀ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਪਿੰਡਾਂ ਦੇ ਵਿੱਚ ਅਸੀਂ ਇਹਦੀ ਮਦਦ ਦੇ ਨਾਲ ਸਰਚ ਅਭਿਆਨ ਚਲਾ ਰਹੇ ਹਾਂ।
ਵੈਸੇ ਵੀ ਰੂਟੀਨ 'ਚ ਫਰਕ ਆ- ਕਰਦੇ ਹੋਵੋਗੇ ਸਰਚ ਪਿੰਡਾਂ ਦੇ ਵਿੱਚ ਜਾ ਕੇ, ਇਹਦੇ ਨਾਲ ਲਿਜਾਣ ਨਾਲ ਕਿੰਨਾ ਕੁ ਫਰਕ ਪੈਂਦਾ ਤੁਹਾਨੂੰ?
ਸਰ, ਇਹਦੀ ਜਿਹੜੀ ਸੁੰਘਣ ਸਮਰੱਥਾ ਦੇ ਨਾਲ ਸਾਨੂੰ ਬਹੁਤ ਫਰਕ ਪਿਆ ਜੀ, ਕਿਉਂਕਿ ਜਦੋਂ ਅਸੀਂ ਵੈਸੇ ਸਰਚ ਕਰਦੇ ਹਾਂ, ਸਾਨੂੰ ਜਦੋਂ ਮੁਖਬਰੀ ਮਿਲਦੀ ਆ ਔਰ ਮੁਖਬਰੀ ਬੇਸ 'ਤੇ ਘਰ ਦੇ ਵਿੱਚ ਸਰਚ ਕਰਨ ਜਾਂਦੇ ਆ ਜੀ, ਤਾਂ ਸਾਨੂੰ ਕਈ ਵਾਰੀ ਲਾਹਣ ਕੋਈ ਦੱਬੀ ਹੁੰਦੀ ਆ, ਉਹਦੇ ਬਾਰੇ ਪਤਾ ਨਹੀਂ ਲੱਗਦਾ ਗਾ। ਜੋ ਵਿਜੀਬਲ ਹੁੰਦੀ ਆ, ਉਹ ਅਸੀਂ ਆਪਦੇ ਮੁਲਾਜ਼ਮ ਸਾਥੀਆਂ ਦੇ ਨਾਲ ਅਸੀਂ ਪਕੜ ਲੈਂਦੇ ਹਾਂ, ਪਰ ਇਹ ਆਪਦੀ ਸੁੰਘਣ ਸਮਰੱਥਾ ਦੇ ਨਾਲ ਇਹ ਪਤਾ ਲਗਾਉਂਦਾ ਵੀ ਲਾਹਣ ਕਿੱਥੇ ਦੱਬੀ ਹੋਈ ਆ। ਜਿੱਥੇ ਲਾਹਣ ਦੱਬੀ ਆ, ਉੱਥੇ ਜਾ ਕੇ ਇਹ ਬੈਠ ਜਾਂਦਾ ਤੇ ਅਸੀਂ ਫਿਰ ਜਦੋਂ ਬੈਠਦਾ ਤੇ ਉਹ ਜਗ੍ਹਾ ਪੁੱਟ ਕੇ ਦੇਖਦੇ ਹਾਂ ਤੇ ਉੱਥੋਂ ਅਸੀਂ ਜਿਹੜੀ ਲਾਹਣ ਆ, ਅਸੀਂ ਆਸਾਨੀ ਦੇ ਨਾਲ ਫੜ ਸਕਦੇ
ਤੇ ਕੋਈ ਟ੍ਰੇਨਰ ਵੀ ਨਾਲ ਜਾਂਦਾ ਉਹਦਾ ਸਪੈਸ਼ਲ ਤੁਹਾਡੇ ਕੋਲ?
ਹਾਂ। ਸਾਡੇ ਕੋਲੇ ਸਪੈਸ਼ਲ ਜਿੱਥੋਂ ਡੌਗ ਸਾਨੂੰ ਇਸ਼ੂ ਹੋਇਆ ਜੀ, ਉਹਨਾਂ ਦੇ ਨਾਲ ਸਪੈਸ਼ਲ ਆਪਦਾ ਇੱਕ ਹੈਂਡਲਰ ਵੀ ਭੇਜਿਆ ਜੀ।
ਉਸ ਦੇ ਉਹ ਉਸ ਦੀ ਗੱਲ ਹੀ ਮੰਨਦਾ ਔਰ ਆਪਦੇ ਉਹ ਨਿਸ਼ਾ ਨਿਰਦੇਸ਼ਾਂ ਨਾਲ ਹੀ ਉਹਦਾ ਲੀਓ ਨਾਮ ਦਾ ਡੌਗ ਆ ਕੰਮ ਕਰਦਾ।
ਅਹ ਕਿੰਨੇ ਕੁ ਚਿਰ ਤੋਂ ਆਪਣੇ ਕੋਲੇ ਪਹੁੰਚਿਆ ਹੋਇਆ ਹੈ?
ਆਪਣੇ ਕੋਲ ਤਕਰੀਬਨ ਪੰਦਰਾਂ ਵੀਹ ਦਿਨ ਹੋ ਗਏ ਜੀ ਆਪਣੇ ਕੋਲ ਇੱਥੇ ਆਏ ਨੂੰ, ਔਰ ਇਸ ਦੀ ਸਾਨੂੰ ਮਦਦ ਨਾਲ ਮ, ਬਹੁਤ ਯਾਨੀ ਕਿ ਫਾਇਦਾ ਹੋ ਰਿਹਾ ਸੀ ਜਿਹੜੇ।